ਜਿਹੜਾ ਬੰਦਾ ਕੋਈ ਕੰਮ ਨਹੀਂ ਕਰ ਰਿਹਾ, ਸਿਰਫ ਰਜਾਈ 'ਚ ਬੈਠਾ ਹੈ, ਗਰਮੀਆਂ 'ਚ ਏਸੀ ਲਾਈ ਬੈਠਾ ਹੈ, ਤੇ ਉਹ ਫੇਸਬੁੱਕ ਤੇ ਲਿਖ ਰਿਹਾ ਵੀ ਫਲਾਣਾ ਬੰਦਾ ਬਕਵਾਸ ਹੈ। ਤੁਸੀਂ ਸਾਡੀ ਗੱਲ ਸੁਣੋ ਜੀ, ਅਸੀਂ ਸਿਨੇਮੇ 'ਚ ਕੰਮ ਕਰਦੇ ਹਾਂ, ਸਾਡੇ ਕੋਈ ਬੰਦਾ ਗਾਉਂਦਾ ਹੈ, ਕੋਈ ਬੰਦਾ ਲਿਖਦਾ ਹੈ। ਤੁਹਾਨੂੰ ਕੋਈ ਨਹੀਂ ਪਤਾ ਕਿਹੜੇ ਬੰਦੇ ਦੀ ਕੀ ਕੁਆਲੀਫਿਕੇਸ਼ਨ ਹੈ, ਤੁਹਾਨੂੰ ਕੋਈ ਨਹੀਂ ਪਤਾ ਕਿਹੜਾ ਬੰਦਾ ਕਿਹੋ ਜਿਹੀ ਫੈਮਿਲੀ ਤੋਂ ਬਿਲੋਂਗ ਕਰਦਾ ਹੈ, ਤੁਹਾਨੂੰ ਕੋਈ ਨਹੀਂ ਪਤਾ ਇਹ ਬੰਦੇ ਤੇ ਕਿੰਨੇ ਲੋਕ ਡਿਪੈਂਡਡ ਨੇ।
ਦੇਖ ਕੇ ਉਹਨੂੰ
ਤੇ ਤੁਸੀਂ ਇੱਕੋ ਮਿੰਟ, ਇੱਕ ਸਕਿੰਟ ਲਾਉਣਾ ਤੁਸੀਂ ਲਿਖਣ ਵਾਸਤੇ, ਇਹ ਤਾਂ ਨਚਾਰ ਹੈ, ਇਹ ਕੰਜਰ ਹੈ, ਇਹ ਫਲਾਣਾ ਹੈ।
ਬਿਲਕੁਲ ਬਿਲਕੁਲ।
Diljit ਦਾ ਕਨਸਰਟ ਹੋਇਆ ਬਈ, ਉੱਥੇ ਲੱਖ ਲੱਖ ਬੰਦਾ ਜਾਂਦਾ ਦੇਖਣ ਨੂੰ, 70-70 ਹਜ਼ਾਰ ਬੰਦਾ ਜਾਂਦਾ।
ਹੁੰਦੇ ਵੀ ਲੋਕ।
50-50 ਲੱਖ ਦੀ ਟਿਕਟ ਨਾ, ਸੌਰੀ, 50-50 ਹਜ਼ਾਰ ਦੀ ਟਿਕਟ, 40-40 ਹਜ਼ਾਰ ਦੀ ਟਿਕਟ ਵਿਕੀ ਬਈ। ਫਿਰ ਕੰਜਰ ਨੂੰ ਦੇਖਣ ਕਿਉਂ ਜਾਂਦੇ ਹੋ? ਨਚਾਰ ਨੂੰ ਦੇਖਣ ਕਿਉਂ ਜਾਂਦੇ ਹੋ ਤੁਸੀਂ ਫਿਰ?
ਕਰਨ ਦਾ ਨਹੀਂ ਸੱਦਣਾ।
ਹੈਂ ਬਈ, ਦੱਸੋ ਮੈਨੂੰ। ਉਹ ਬੰਦਾ ਜਾਂ ਤਾਂ ਫਿਰ ਇਹ ਲਿਖਦੇ ਨਾਲ, ਜਿਹੜਾ ਐ ਲਿਖਦਾ, ਉਹ ਇਹ ਲਿਖਦੇ ਵੀ ਮੈਂ ਇਕੱਲਾ ਹੀ ਠੀਕ ਹਾਂ, ਮੈਂ ਇਕੱਲਾ ਹੀ ਠੀਕ ਹਾਂ, ਮੈਂ ਐਤਵਾਰ ਨੂੰ ਜੰਮਿਆ ਸੀ, ਉਦੋਂ ਕੋਈ ਨਹੀਂ ਸੀ ਜੰਮਿਆ, ਛੁੱਟੀ ਸੀ, ਬਾਕੀ ਜਿਹੜੇ ਸਾਰੇ ਬੰਦੇ ਇਹਨਾਂ ਨੂੰ ਦੇਖਣ ਦੇ ਬਕਵਾਸ ਨੇ। ਕਰਨ ਔਜਲੇ ਦੇ ਸ਼ੋਅ ਹੋਏ ਬਈ, ਹਜ਼ਾਰਾਂ ਲੋਕ ਦੇਖਣ ਗਿਆ, ਇਹਦਾ ਮਤਲਬ ਬੇਵਕੂਫ ਲੋਕ ਸੀ ਉਹ, ਫਿਰ ਤੁਸੀਂ ਚਿੱਤਰ ਹੋ ਗਏ।